ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਜਿੰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖਜ਼ਾਨਾ ਮੰਤਰੀ ਮੁਰਦਾਬਾਦ, ਮੁਰਦਾਬਾਦ! ਖਜ਼ਾਨਾ ਮੰਤਰੀ ਮੁਰਦਾਬਾਦ!
ਸਫਾਈ ਸੇਵਕ ਯੂਨੀਅਨ ਪੰਜਾਬ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜ਼ਿੰਦਾਬਾਦ!
ਇਹ ਹੈ ਲਾਈਵ ਤਸਵੀਰਾਂ ਹੁਸ਼ਿਆਰਪੁਰ ਤੋਂ, ਜੋ ਲੋਕਲ ਬਾਡੀ ਕੈਬਨਿਟ ਮਿਨਿਸਟਰ ਪੰਜਾਬ ਦੀ ਕੋਠੀ ਦਾ ਘਿਰਾਓ ਕੀਤਾ ਜਾ ਰਿਹਾ ਹੈ ਸਫਾਈ ਸੇਵਕ ਯੂਨੀਅਨ ਦੇ ਵੱਲੋਂ। ਤੇ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਹੁਸ਼ਿਆਰਪੁਰ ਤੋਂ, ਸਫਾਈ ਸੇਵਕ ਯੂਨੀਅਨ ਪੰਜਾਬ ਦੇ ਵੱਲੋਂ, ਜੋ ਕਿ ਨਗਰ ਕੌਂਸਲ ਸਫਾਈ ਕਰਮਚਾਰੀ ਯੂਨੀਅਨ ਦੇ ਸੀਵਰਮੈਨ ਅਤੇ ਸਫਾਈ ਸੇਵਕ ਮਜ਼ਦੂਰ ਯੂਨੀਅਨ ਦੇ ਵੱਲੋਂ ਇਹ ਕਾਫਲਾ, ਲਾਈਵ ਤਸਵੀਰਾਂ ਬਿਲਕੁਲ। ਇਹਨਾਂ ਦੀ ਮੰਗ ਹੈ ਕਿ ਜੋ ਕੱਚੇ ਕਰਮਚਾਰੀ ਨੇ, ਉਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਉਹਨਾਂ ਦੀ ਮੰਗਾਂ ਨੂੰ ਲੈ ਕੇ ਅਤੇ ਓਲਡ ਪੈਨਸ਼ਨ ਸਕੀਮ ਨੂੰ ਲਾਗੂ ਕਰਵਾਉਣ ਦੇ ਲਈ ਕੱਚੇ ਸਫਾਈ ਸੇਵਕਾਂ ਦੇ ਵੱਲੋਂ ਇਹ ਰੋਸ ਪ੍ਰਦਰਸ਼ਨ, ਬਿਲਕੁਲ ਭਰਵਾਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਬਿਲਕੁਲ ਲਾਈਵ ਤਸਵੀਰਾਂ ਅਤੇ ਮੈਂ ਹਾਂ ਸੁਰਿੰਦਰ ਸਿੰਘ ਰਾਣਾ ਹੁਸ਼ਿਆਰਪੁਰ ਤੋਂ। ਇਹ ਸਾਰੀ ਤਸਵੀਰਾਂ ਤੁਹਾਨੂੰ ਬਿਲਕੁਲ ਚੈਨਲ ਤੇ ਬਿਲਕੁਲ ਲਾਈਵ ਦਿਖਾ ਰਹੇ ਹਾਂ ਤੁਹਾਨੂੰ। ਅੱਜ ਇਹ ਤਸਵੀਰਾਂ ਹੁਸ਼ਿਆਰਪੁਰ ਤੋਂ ਨੇ, ਜੋ ਸਫਾਈ ਕਰਮਚਾਰੀ ਯੂਨੀਅਨ ਅਲੱਗ ਅਲੱਗ ਸ਼ਹਿਰਾਂ ਦੇ ਵਿੱਚੋਂ, ਨਗਰ ਕੌਂਸਲਾਂ ਦੇ ਵਿੱਚੋਂ ਤੇ ਕਾਰਪੋਰੇਸ਼ਨਾਂ ਦੇ ਵੱਲੋਂ ਆਈਆਂ ਹੋਈਆਂ ਨੇ। ਤੇ ਬਿਲਕੁਲ ਲਾਈਵ ਇਹ ਹੈ local body cabinet minister doctor Harjot Singh ji ਦੀ ਕੋਠੀ ਦਾ ਘਿਰਾਓ। ਇਹ ਲਾਈਵ ਤਸਵੀਰਾਂ ਨੇ ਬਿਲਕੁਲ। ਧੰਨਵਾਦ ਸਾਥੀਓ ਸਾਰੇ ਦਰਸ਼ਕਾਂ ਦਾ ਜੋ ਦੇਖ ਰਹੇ ਹਨ ਹੁਸ਼ਿਆਰਪੁਰ ਤੋਂ ਬਿਲਕੁਲ ਲਾਈਵ ਤਸਵੀਰਾਂ। ਮੈਂ ਹਾਂ ਤੁਹਾਡਾ ਵੀਰ ਸੁਰਿੰਦਰ ਸਿੰਘ ਰਾਣਾ।
ਇਹ ਭਰਵਾਂ ਰੋਸ ਪ੍ਰਦਰਸ਼ਨ। ਇਹਨਾਂ ਦੀ ਮੰਗਾਂ ਕਿ ਕੱਚੇ ਕਾਮਿਆਂ ਨੂੰ ਪੱਕਾ ਕੀਤਾ ਜਾਵੇ, ਸਰਕਾਰ ਆਪਣਾ ਵਾਅਦਾ ਪੂਰਾ ਕਰੇ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਰਮੇਸ਼ ਗੈਚੰਡ ਹੈ ਜੀ। ਮੈਂ ਕਨਵੀਨਰ ਹਾਂ ਮਿਊਂਸਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ ਦਾ ਔਰ ਅੱਜ ਅ, ਪੱਚੀ ਫਰਵਰੀ ਨੂੰ ਮਿਊਂਸਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ ਦੇ ਵੱਲੋਂ ਇਹ ਰੈਲੀ ਕੀਤੀ ਗਈ ਹੈ, ਕਿਉਂਕਿ ਸਾਡੀਆਂ ਜਿਹੜੀਆਂ ਪੈਂਡਿੰਗ ਮੰਗਾਂ ਨੇ, ਉਹ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਨੇ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਮੰਗਾਂ ਤਾਂ ਸੁਣੀਆਂ, ਪਰ ਮੰਗਾਂ ਪ੍ਰਵਾਨ ਨਹੀਂ ਕੀਤੀਆਂ। ਪ੍ਰਵਾਨ ਕੀਤੀਆਂ ਤਾਂ ਲੰਗੜੀਆਂ ਕੀਤੀਆਂ, ਯਾਨੀ ਅੱਧੇ ਕੰਮ ਕੀਤੇ, ਅੱਧੇ ਨਹੀਂ ਕੀਤੇ। ਸੋ ਜਦ ਸਾਡਾ ਮਿਊਂਸਪਲ ਕੰਮ ਆ, ਬੜੇ ਲੰਮੇ ਸਮੇਂ ਤੋਂ ਆਊਟਸੋਰਸ ਤੇ ਔਰ ਕੁਝ ਕੰਟਰੈਕਟ ਬੇਸ ਤੇ ਕੰਮ ਕਰ ਰਿਹਾ, ਜਿਹਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਅੱਠ ਅੱਠ ਦਸ ਦਸ ਹਜ਼ਾਰ ਦੇ ਵਿੱਚ ਜਿਹੜੀ ਉਹ ਸੈਲਰੀ ਦਿੱਤੀ ਜਾਂਦੀ ਹੈ ਇਹਨਾਂ ਨੂੰ, ਜਿਹਦੇ ਨਾਲ ਘਰਾਂ ਦਾ ਗੁਜ਼ਾਰਾ ਹੋਣਾ ਬਹੁਤ ਔਖਾ ਹੈ।
ਸਰ,
ਇਸੇ ਤਰ੍ਹਾਂ ਪੁਰਾਣੀ ਪੈਨਸ਼ਨ ਹੈ ਸਾਡੀ ਜਿਹੜੀ, ਉਹ ਲਾਗੂ ਨਹੀਂ ਕੀਤੀ ਜਾ ਰਹੀ। ਬੜੇ ਲੰਮੇ ਸਮੇਂ ਤੋਂ ਇਹ ਲੜਾਈ ਲੜੀ ਜਾ ਰਹੀ ਹੈ ਕਿ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ। ਇੱਕ ਸਾਡੇ ਇਕੱਤੀ ਬਾਰਾਂ ਦੋ ਹਜ਼ਾਰ ਗਿਆਰਾਂ ਨੂੰ ਆਪਸ਼ਨਾਂ ਲਈਆਂ ਸੀ ਪੈਨਸ਼ਨ ਸੰਬੰਧੀ, ਉਹ ਵੀ ਪੈਨਸ਼ਨ ਜਿਹੜੀ ਹੈ ਨਹੀਂ ਲਗਾਈ ਜਾ ਰਹੀ। ਇਹਨਾਂ ਮੰਗਾਂ ਦੇ ਨਾਲ ਅਸੀਂ ਲੈ ਕੇ ਇੱਥੇ ਰੈਲੀ ਕੀਤੀ ਹੈ ਔਰ ਅੱਜ ਅ, ਸਥਾਨਕ ਸਰਕਾਰਾਂ ਮੰਤਰੀ ਡਾਕਟਰ ਰਵਜੋਤ ਸਿੰਘ ਜੀ ਦੀ ਕੋਠੀ ਦਾ ਘਿਰਾਓ ਵੀ ਕੀਤਾ ਗਿਆ। ਔਰ ਸ- ਅਸੀਂ ਜੇਕਰ ਇਹ ਸਾਡੇ ਨਾਲ ਪੈਨਲ ਮੀਟਿੰਗ ਕਰਕੇ ਸਾਡੀਆਂ ਮੰਗਾਂ ਨੂੰ ਜਲਦ ਪ੍ਰਵਾਨ ਨਹੀਂ ਕਰਨਗੇ, ਤਾਂ ਆਉਣ ਵਾਲੇ ਸਮੇਂ 'ਚ ਅਸੀਂ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਾਂਗੇ, ਰਸਤਾ ਰੋਕੋ ਅੰਦੋਲਨ ਸ਼ੁਰੂ ਕਰਾਂਗੇ, ਹੜਤਾਲ ਕਰਾਂਗੇ। ਮਤਲਬ ਹੁਣ ਸਰਕਾਰ ਤੋਂ ਮਤਲਬ ਕੁਝ ਨਾ ਕੁਝ ਅਸੀਂ ਪ੍ਰਾਪਤ ਕਰਕੇ ਛੱਡਾਂਗੇ। ਜੇ ਸਾਡੇ ਨਾਲ ਵਾਹ ਪਿਆ ਤਾਂ ਅਸੀਂ ਪੂਰਾ ਨਿਭਾਵਾਂਗੇ।
ਸਰ, ਇੱਕ ਪਾਸੇ ਤਾਂ ਸਰਕਾਰਾਂ ਦੇ ਵੱਡੇ ਵੱਡੇ ਫਲੈਕਸ ਬੈਨਰ ਲਗਾਏ ਹੋਏ ਨੇ ਕਿ ਅਸੀਂ ਮੁਲਾਜ਼ਮਾਂ ਨੂੰ ਪੱਕਾ ਕੀਤਾ ਤੇ ਪੰਜਾਹ ਹਜ਼ਾਰ ਤੋਂ ਪਲੱਸ ਮੁਲਾਜ਼ਮ ਰੱਖੇ ਗਏ ਨੇ, ਤੇ ਦੂਜੇ ਪਾਸੇ ਤੁਸੀਂ ਇੱਕ ਇਹ ਹੜਤਾਲ ਕਰ ਰਹੇ ਹੋ। ਅੱਜ ਕੈਬਨਿਟ ਮਿਨਿਸਟਰ ਜੀ ਦੀ ਕੋਠੀ ਦਾ ਘਿਰਾਓ ਕੀਤਾ ਹੈ, ਤੇ ਕੀ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ?
ਸਰ, ਉਹ ਝੂਠ ਹੈ ਤੇ ਆਹ ਤੁਹਾਡੇ ਸਾਹਮਣੇ ਜਿਹੜਾ ਇਕੱਠ ਹੈ, ਇਹ ਸੱਚ ਹੈ, ਇਹ ਹਕੀਕਤ ਹੈ। ਜੇਕਰ ਇਸ ਤਰ੍ਹਾਂ ਦਾ ਹੁੰਦਾ ਤਾਂ ਫਿਰ ਅਸੀਂ ਕਿਉਂ ਕੁਰਲਾਉਂਦੇ, ਅਸੀਂ ਕਿਉਂ ਰੋਂਦੇ ਫਿਰਦੇ ਹਾਂ, ਇਹਨਾਂ ਦੀ ਪਿੱਠ ਸਿਆਪਾ ਕਿਉਂ ਕਰਦੇ ਫਿਰਦੇ ਹਾਂ? ਜੇਕਰ ਇਸ ਤਰ੍ਹਾਂ ਇਹ ਭਰਤੀ ਕਰਦੇ ਤਾਂ ਫਿਰ ਸਾਨੂੰ ਕੀ ਲੋੜ ਸੀ ਸੜਕਾਂ ਤੇ ਉਤਰਨ ਦੀ? ਸਾਡੇ ਜਿਹੜੇ ਕੱਚੇ ਮੁਲਾਜ਼ਮ ਹੈ, ਦਸ ਦਸ ਪੰਦਰਾਂ ਪੰਦਰਾਂ ਸਾਲਾਂ ਤੋਂ ਕੰਮ ਕਰ ਰਹੇ ਹੈ, ਪੰਜਾਹ ਪੰਜਾਹ ਸਾਲ ਦੇ ਹੋ ਗਏ ਉਹ, ਉਹਨਾਂ ਨੂੰ ਕਦੋਂ ਪੱਕੇ ਕਰਨਗੇ? ਇਸ ਲਈ ਅਸੀਂ ਇਸ ਸਰਕਾਰ ਦਾ ਪਿੱਟ ਸਿਆਪਾ ਕਰਨਾ ਹੈ। ਉਹ ਹਕੀਕਤ ਨਹੀਂ ਹੈ ਜੋ ਫਲੈਕਸ ਫਲੈਕਸਾਂ ਤੇ ਲਿਖਿਆ ਹੋਇਆ ਪੱਕੇ ਕਰ ਦਿੱਤੇ ਜਾਂ ਭਰਤੀ ਕਰ ਦਿੱਤੇ, ਇਹ ਸਭ ਝੂਠ ਹੈ।
ਸਰ, ਅੱਜ ਵੀ ਸਿਰਫ ਜਿਹੜਾ ਮੀਟਿੰਗ ਦਾ ਭਰੋਸਾ ਤੁਹਾਨੂੰ ਦਿੱਤਾ ਗਿਆ, ਕਿੰਨਾ ਚਿਰ ਇਹਦਾ ਇੰਤਜ਼ਾਰ ਕਰੋਗੇ ਤੁਸੀਂ ਮੀਟਿੰਗ ਦਾ?
ਅਸੀਂ ਥੋੜੇ ਦਿਨ ਇੰਤਜ਼ਾਰ ਕਰਾਂਗੇ ਔਰ ਅੱਜ ਸਾਡੀ ਐਕਸ਼ਨ ਕਮੇਟੀ ਇੱਥੇ ਹੀ ਹੈ ਹਜੇ। ਅਸੀਂ ਆਪਸ 'ਚ ਮੀਟਿੰਗ ਕਰਕੇ ਤੈਅ ਕਰਕੇ ਜਾਵਾਂਗੇ ਵੀ ਅਗਲਾ ਪ੍ਰੋਗਰਾਮ ਕੀ ਕਰਨਾ।
ਅੱਜ ਹੀ ਫੈਸਲਾ ਕਰਾਂਗੇ।
ਅੱਜ ਹੀ ਫੈਸਲਾ ਕਰਾਂਗੇ ਇਸ ਗੱਲ ਦਾ।
ਤੇ ਹੋਰ ਅਗਲੀ ਰਣਨੀਤੀ ਤੁਹਾਡੀ ਕੀ ਹੈ ਜੀ?
ਅਗਲੀ ਰਣਨੀਤੀ ਇਹੀ ਹੋਏਗੀ, ਅੱਜ ਐਕਸ਼ਨ ਕਮੇਟੀ ਸਾਡੀ ਇੱਥੇ ਹੀ ਹੈ, ਇਹਦੇ ਨਾਲ ਅਸੀਂ ਬੈਠ ਕੇ ਮੀਟਿੰਗ ਕਰਾਂਗੇ ਔਰ ਅਗਲੇ ਆਉਣ ਵਾਲੇ ਮਹੀਨਿਆਂ ਦੇ ਵਿੱਚ, ਚਾਹੇ ਫਰਵਰੀ 'ਚ, ਅ, ਮਾਰਚ 'ਚ ਜਾਂ ਅਪ੍ਰੈਲ ਦੇ ਵਿੱਚ, ਕੋਈ ਨਾ ਕੋਈ ਸੰਘਰਸ਼ ਜ਼ਰੂਰ ਮੁਲਾਜ਼ਮਾਂ ਨੂੰ ਦੇਵਾਂਗੇ।
ਖਜ਼ਾਨਾ ਮੰਤਰੀ ਦਾ ਘਿਰਾਓ।
ਘਿਰਾਓ ਕੀਤਾ ਗਿਆ, ਕੀ ਕਾਰਨ ਆ ਜੀ ਇਹਦਾ?
ਮੈਂ ਕੁਲਵੰਤ ਸਿੰਘ ਸੋਨੀ, ਸਰਪ੍ਰਸਤ ਮਿਊਂਸਪਲ ਮੁਲਾਜਮ ਐਕਸ਼ਨ ਕਮੇਟੀ ਪੰਜਾਬ। ਅਸੀਂ ਭਾਈ ਚੰਦਰ ਸਿੰਘ ਪਾਰਕ ਇੱਕ ਫੈਸਲਾ ਕੀਤਾ ਸੀ ਕਿ ਆਪਾਂ ਪੱਚੀ ਦੋ ਪੱਚੀ ਨੂੰ ਰਵਜੋਤ ਦੀ ਕੋਠੀ ਦਾ ਘਿਰਾਓ ਕਰਾਂਗੇ। ਉਹਦੇ ਦੌਰਾਨ ਮੈਨੂੰ ਡਾਕਟਰ ਸਾਹਿਬ ਨੇ ਬੁਲਾਇਆ ਸੀ। ਇਹ ਇੱਥੋਂ ਪਤਾ ਲੱਗਦਾ ਕਿ ਕਿਤੇ ਕਿੰਨੇ ਕੁ ਝੂਠੇ ਨੇ। ਇਹਨਾਂ ਨੇ ਬੁਲਾਇਆ ਆਪਣੀ ਕੋਠੀ ਰੈਸਟ ਹਾਊਸ ਨਾਲ ਜਗਰਾਤ ਵਾਲਿਆਂ ਦਾ। ਉੱਥੇ ਬੈਠ ਕੇ ਗੱਲਬਾਤ ਹੋਈ ਆ। ਮੈਂ ਕਿਹਾ ਵੀ ਤੁਸੀਂ, ਅਸੀਂ ਆਹ ਕਰ ਰਹੇ ਆ, ਤੁਸੀਂ ਸਾਡਾ ਲੋਕਲ ਬੰਦੇ ਹੋ, ਤੁਸੀਂ ਕਰੋ ਸਾਡਾ ਕੁਛ। ਇਹਨੇ ਵਿਸ਼ਵਾਸ ਦਵਾਇਆ ਕਿ ਮੈਂ ਆਪ ਆਊਗਾ ਮੰਗ ਪੱਤਰ ਲੈਣ, ਮੰਗ ਪੱਤਰ ਲੈ ਕੇ ਤਾਂ ਮੈਂ ਤੁਹਾਨੂੰ ਤੁਹਾਡੀ ਸਟੇਜ ਤੋਂ ਵਾਅਦਾ ਕਰਕੇ ਜਾਊਂਗਾ ਕਿ ਮੈਂ ਤੁਹਾਡੇ ਸਾਰੇ ਕੰਮ ਕਰੂੰਗਾ। ਔਰ ਉਹ ਟਾਈਮ ਦੇ ਉੱਤੇ ਨਹੀਂ ਕੋਈ ਵਾਅਦਾ ਨਹੀਂ ਪੂਰਾ ਕੀਤਾ। ਜੇ ਮੈਂ ਨਾ ਹੋਇਆ ਤਾਂ ਡੀਸੀ ਸਾਹਿਬ ਆਉਣਗੇ। ਡੀਸੀ ਦੀ ਬਦਲੀ ਹੋ ਗਈ, ਡੀਸੀ ਤਾਂ ਡੀਸੀ ਆ, ਸਰਕਾਰ ਹੁਕਮ ਕਰ ਸਕਦੀ ਆ ਵੀ ਜਾ ਕੇ ਮੰਗ ਪੱਤਰ ਲੈ ਕੇ ਆਓ। ਉਹ ਕਿਉਂ ਨਹੀਂ ਆਪਣਾ ਵਾਅਦਾ ਨਿਭਾਇਆ? ਇਹ ਡੀਸੀ ਕਿਉਂ ਆਇਆ ਮੰਗ ਪੱਤਰ ਲੈਣ? ਡੀਸੀ ਆਵੇ ਫੇਰ ਜੋ ਵੀ ਇਹ ਗੱਲਾਂ ਕਰ ਰਹੇ ਆ, ਕਿਉਂਕਿ ਜਿਹੜੇ ਉਹ ਜਿੰਨੇ ਵੀ ਆਈਐਸ ਪੀਸੀਐਸ ਬੰਦੇ ਆ, ਮੈਂ ਤਾਂ ਕਲੀਅਰਲੀ ਹੋਰ ਪਾਸੇ ਚੱਲ ਪਿਆ, ਜਿੰਨੇ ਵੀ ਇਹ ਲੋਕ ਨੇ ਆਈਐਸ ਪੀਸੀਐਸ, ਇਹ ਇਹਨਾਂ ਦੇ ਹੋਰ ਪੋਸਟਾਂ ਵਧ ਰਹੀਆਂ ਨੇ, ਸਾਡੀਆਂ ਪੋਸਟਾਂ ਅਬੋਲਿਸ਼ ਹੋ ਰਹੀਆਂ ਨੇ। ਅਸੀਂ ਆਉਣ ਵਾਲੇ ਸਮੇਂ 'ਚ ਆਈਐਸ ਪੀਸੀਐਸ ਜਿਹੜੇ ਆ ਉਹਨਾਂ ਨੂੰ ਠੇਕੇ ਤੇ ਕਰਨ ਦਾ ਕੰਮ ਲੈ ਕੇ ਚੱਲਾਂਗੇ ਤਾਂ ਜੋ ਸਾਡੇ ਪੰਜਾਬ ਦਾ ਭਲਾ ਹੋ ਸਕੇ।
ਡੀਸੀ ਮੈਮ ਨੇ ਵੀ ਅੱਜ ਜੁਆਇਨ ਕਰ ਲੈਣਾ ਹੈ। ਉਹਨਾਂ ਦੇ ਨਾਲ ਮੈਂ ਹੁਣ ਮੀਟਿੰਗ ਕਰਕੇ ਕਿ ਇਹਨਾਂ ਦਾ ਆਪਣਾ ਉਹ ਸੀਰੀਅਸ ਇਸ਼ੂ ਹੈਗਾ ਇਹ, ਤੇ ਹੁਣੀ ਮੰਤਰੀ ਸਾਹਿਬ ਤੋਂ ਅਸੀਂ ਟਾਈਮ ਲੈ ਕੇ ਗੱਲ ਕਰਦੇ ਹਾਂ। ਜਿਵੇਂ ਵੀ ਜਿੰਨਾ ਜਲਦੀ ਆਪਾਂ ਟਾਈਮ ਲੈ ਸਕਦੇ ਹਾਂ, ਲੈ ਕੇ ਮੈਂ ਤੁਹਾਨੂੰ ਕਮਿਊਨੀਕੇਟ ਵੀ ਕਰਾ ਦੇਣਾ ਹੈ। ਤੇ ਜਿਹੜੀ ਤੁਹਾਡੀ ਡਿਮਾਂਡ ਹੈਗੀ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਨੂੰ ਮੁਕੰਮਲ ਕਰਨ ਦੀ ਕੋਸ਼ਿਸ਼, ਜਲਦ ਤੋਂ ਜਲਦ ਅਸੀਂ ਪ੍ਰਯਤਨ ਕਰਾਂਗੇ ਤੇ ਜਲਦ ਤੋਂ ਜਲਦ ਤੁਹਾਡੀ ਡਿਮਾਂਡ ਵੀ ਪੂਰੀ ਕਰ ਦਿੱਤੀ ਜਾਵੇ। Thank you.